ਅਜਿਹੇ ਸੈਮੀਨਾਰ ਕੀ ਅੱਗੇ ਤੋਂ ਵੀ ਲੱਗਦੇ ਰਹਿਣਗੇ ਔਰ ਕਿਸ ਕਿਸ ਤਰ੍ਹਾਂ ਦੇ ਮੁੱਖ ਉਦੇਸ਼ ਜਿਹੜੇ ਹੈਗੇ ਅਜਿਹੇ ਸੈਮੀਨਾਰਾਂ ਦੇ? ਸੋ ਸਰ, ਅਸੀਂ ਹੁਣ ਪਿੱਛੇ ਦੇਖਿਆ ਸੀ ਕਿ ਕਾਫੀ ਵੱਡੀ ਗਿਣਤੀ ਵਿੱਚ ਕਿਸਾਨ ਇੱਥੇ ਪੁੱਜੇ ਹੈਗੇ ਮਹੇੜੂ, ਹਰਦਾਸਪੁਰ, ਚਹੇੜੂ ਤੋਂ ਔਰ ਆਸ-ਪਾਸ ਦੇ ਪਿੰਡਾਂ 'ਚੋਂ, ਕਾਫੀ ਰੁਝਾਨ ਦਿਖਾਇਆ ਹੈਗਾ ਉਹਨਾਂ ਨੇ। ਸੋ ਥੋੜ੍ਹਾ ਵਿਸਥਾਰ ਨਾਲ ਦੱਸੋ ਕਿ ਇਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਉਹਨਾਂ ਨੂੰ ਸਾਰਾ ਜਿਹਾ ਸਮਝਾਇਆ ਗਿਆ ਹੈ।
ਤੇ ਸਾਡੇ ਕੋਲ ਇੱਕ ਜਾਪਾਨ ਤੋਂ ਪ੍ਰੋਫੈਸਰ ਰਿਸਰਚਰ ਜੁੜੇ ਹੋਏ ਨੇ, ਈਜ਼ੀ ਨਿਸ਼ੀਆਰਾ।
ਜੀ।
ਉਹ ਇੱਥੇ ਆ ਕੇ ਆਪਣੇ ਜਾਪਾਨ ਦੇ ਵਿੱਚ ਕਿੱਦਾਂ ਉਹਨਾਂ ਨੇ ਟੈਕਨੀਕਸ ਵਿਕਸਿਤ ਕੀਤੀਆਂ, ਉਹਨਾਂ ਬਾਰੇ ਦੱਸ ਰਹੇ ਨੇ।
ਕਿਸਾਨਾਂ ਨੂੰ ਲੈ ਕੇ ਇੱਕ ਸਮਾਰੋਹ ਦਾ ਆਯੋਜਨ ਕੀਤਾ ਗਿਆ LPU ਵਿਖੇ। ਕਿਸ ਤਰ੍ਹਾਂ ਦੇ ਆਯੋਜਨ ਸੀ, ਕਿਸ ਤਰ੍ਹਾਂ ਦੀ ਵਿਚਾਰ ਚਰਚਾ ਕੀਤੀ ਗਈ, ਉਹ ਕਿੱਥੋਂ ਕਿੱਥੋਂ ਕਿਸਾਨ ਪੁੱਜੇ ਇੱਥੇ?
ਸੋ ਅੱਜ ਦਾ ਜਿਹੜਾ ਸਮਾਗਮ ਹੈ, ਇਸ 'ਚ ਕਿਸਾਨਾਂ ਨੂੰ ਅਵੇਅਰ ਕਰਨ ਵਾਸਤੇ ਕੀਤਾ ਗਿਆ ਕਿ ਅਸੀਂ ਜਿਹੜੀ ਪਰਾਲੀ ਜਦੋਂ ਖੇਤਾਂ 'ਚ ਸਾੜਦੇ ਹੈਗੇ ਆ ਤਾਂ ਕਿੱਦਾਂ ਜ਼ਹਿਰੀਲੀਆਂ ਗੈਸਾਂ ਨਿਕਲਦੀਆਂ ਨੇ, ਕਿੱਦਾਂ ਸਾਡੀ ਜਿਹੜੀ ਨਿਊਟਰੀਐਂਟਸ ਨੇ ਲਾਸ ਹੁੰਦਾ ਆ ਔਰ ਕਿੱਦਾਂ ਸਾਡੀ ਸੋਇਲ ਦੀ ਫਰਟੀਲਿਟੀ ਲੂਜ਼ ਹੁੰਦੀ ਹੈਗੀ ਆ।
ਜੀ।
ਇਹ ਤੋਂ ਜਾਣੂ ਕਰਾਉਣ ਲਈ ਕਿਸਾਨਾਂ ਨੂੰ ਆਲੇ ਦੁਆਲੇ ਪਿੰਡਾਂ, ਜਿੱਦਾਂ ਚਹੇੜੂ ਹੈ, ਹਰਨਾਮਪੁਰਾ ਹੈ, ਇੱਧਰੋਂ ਹੋਰ ਲਾਗਲੇ ਪਿੰਡਾਂ ਤੋਂ ਕਿਸਾਨਾਂ ਨੂੰ ਸੱਦਾ ਦਿੱਤਾ ਹੈ।
ਜੀ।
ਤੇ ਉਹਦੇ ਤਹਿਤ ਅਸੀਂ ਉਹਨਾਂ ਨੂੰ ਇੱਕ ਟ੍ਰੇਨਿੰਗ ਦੇ ਰਹੇ ਹੈਗੇ ਆ ਕਿ ਅਸੀਂ ਜਿਹੜੀ ਪਰਾਲੀ ਹੈਗੀ ਆ, ਪਰਾਲੀ ਤੁਸੀਂ ਕਿੱਦਾਂ ਬਾਇਓਚਾਰ ਬਣਾ ਸਕਦੇ ਹੈਗੇ।
ਜੀ। ਸੋ ਸਰ, ਅਸੀਂ ਹੁਣ ਪਿੱਛੇ ਦੇਖਿਆ ਸੀ ਕਿ ਕਾਫੀ ਵੱਡੀ ਗਿਣਤੀ ਵਿੱਚ ਕਿਸਾਨ ਇੱਥੇ ਪੁੱਜੇ ਹੈਗੇ ਮਹੇੜੂ, ਹਰਦਾਸਪੁਰ, ਚਹੇੜੂ ਤੋਂ ਔਰ ਆਸ-ਪਾਸ ਦੇ ਪਿੰਡਾਂ 'ਚੋਂ, ਔਰ ਕਾਫੀ ਰੁਝਾਨ ਦਿਖਾਇਆ ਹੈਗਾ ਉਹਨਾਂ ਨੇ। ਸੋ ਥੋੜ੍ਹਾ ਵਿਸਥਾਰ ਨਾਲ ਦੱਸੋ ਕਿ ਇਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਉਹਨਾਂ ਨੂੰ ਸਾਰਾ ਜਿਹਾ ਸਮਝਾਇਆ ਗਿਆ ਹੈਗਾ।
ਤੇ ਸਾਡੇ ਕੋਲ ਇੱਕ ਜਾਪਾਨ ਤੋਂ ਪ੍ਰੋਫੈਸਰ ਰਿਸਰਚਰ ਜੁੜੇ ਹੋਏ ਨੇ, ਈਜ਼ੀ ਨਿਸ਼ੀਆਰਾ।
ਜੀ।
ਉਹ ਇੱਥੇ ਆ ਕੇ ਆਪਣੇ ਜਾਪਾਨ ਦੇ ਵਿੱਚ ਕਿੱਦਾਂ ਉਹਨਾਂ ਨੇ ਟੈਕਨੀਕਸ ਵਿਕਸਿਤ ਕੀਤੀਆਂ, ਉਹਨਾਂ ਬਾਰੇ ਦੱਸ ਰਹੇ ਨੇ। ਤੇ ਉਹਦੇ ਪੈਰਲਲ ਅਸੀਂ ਪੰਜਾਬ ਦੇ ਵਿੱਚ ਕਿੱਦਾਂ ਇੱਕ ਵੱਡੇ ਪੱਧਰ ਤੇ ਪਰਾਲੀ ਨੂੰ ਬਾਇਓਚਾਰ ਦੇ ਵਿੱਚ ਕਨਵਰਟ ਕਰ ਸਕਦੇ ਹੈਗੇ ਆ, ਕਿੱਦਾਂ ਬਣਾ ਸਕਦੇ ਹੈਗੇ ਆ ਤੇ ਖੇਤਾਂ 'ਚ ਪਾ ਕੇ ਉਹਦਾ ਕਿੱਦਾਂ ਲਾਹਾ ਲੈ ਸਕਦੇ ਹੈਗੇ ਆ। ਸੋ ਉਹਦੇ ਬਾਰੇ ਜਿਹੜਾ ਸਾਰਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਹੈਗਾ। ਜਿਹੜੀਆਂ ਕਿ ਪਹਿਲਾਂ ਟੈਕਨੀਕ ਚੱਲ ਰਹੀਆਂ ਹਨ, ਜਿੱਦਾਂ ਹੈਪੀ ਸੀਡਰ ਬਾਰੇ ਤੁਸੀਂ ਕਾਫੀ ਸੁਣਿਆ ਹੈਗਾ, ਸੁਪਰ ਸੀਡਰ ਬਾਰੇ ਸੁਣਿਆ ਹੈਗਾ, ਜਾਂ ਕਿ ਜਿੰਨਾ ਵੀ ਪਰਾਲੀ ਹੈ ਉਹਨੂੰ ਖੇਤ ਦੇ ਵਿੱਚ ਹੀ ਵਾਹ ਦਈਏ।
ਜੀ।
ਉਹ ਜਿਹੜੀ ਟੈਕਨੀਕ ਸਾਡੀ ਚੱਲ ਰਹੀਆਂ ਨੇ, ਪਰ ਉਹਨਾਂ ਵਿੱਚ ਕੁਛ ਪ੍ਰੋਬਲਮਸ ਆ ਰਹੀਆਂ ਸੀਗੀਆਂ, ਜਿੱਦਾਂ ਕਿ ਸੁੰਡੀ ਦਾ ਆਉਣਾ, ਫਸਲਾਂ ਦਾ ਪੀਲੇ ਪੈ ਜਾਣਾ ਪਾਣੀ ਜ਼ਿਆਦਾ ਹੋਣ ਤੇ, ਮੀਂਹ ਪੈਣ ਤੇ, ਤਾਂ ਉਹਨਾਂ ਨੂੰ ਵੀ ਕਵਰ ਕਰਦੀ ਹੋਈ ਜਿਹੜੀ ਬਾਇਓਚਾਰ ਹੈਗੀ ਆ, ਸੋ ਇਹ ਉਹਨਾਂ ਨੂੰ ਵੀ ਕਵਰ ਅਪ ਕਰੇਗੀ। ਤੇ ਇਹਦੇ ਵਰਤੋਂ ਦੇ ਨਾਲ ਤਕਰੀਬਨ ਸਾਡਾ ਫਸਲਾਂ ਦਾ ਝਾੜ ਜਿਹੜਾ ਅਸੀਂ ਦੇਖਿਆ, ਜਿੱਦਾਂ ਕਿ ਕਣਕ ਲੈ ਲਓ, ਝੋਨਾ ਲੈ ਲਓ, ਫਿਰ ਤੁਸੀਂ ਅਰਹਰ ਲੈ ਲਓ, ਹੋਰ ਕ੍ਰੌਪਸ ਦੇਖੀਆਂ, ਉਹਨਾਂ ਵਿੱਚ ਤਕਰੀਬਨ 15 ਤੋਂ 20% ਝਾੜ ਵੱਧ ਜਾਂਦਾ ਹੈਗਾ।
ਜੀ।
ਤੇ ਤਕਰੀਬਨ 20 ਤੋਂ 25% ਖਾਦ ਦੀ ਖਪਤ ਘੱਟ ਹੁੰਦੀ ਹੈਗੀ ਰਸਾਇਣਿਕ ਖਾਦਾਂ ਦੀ।
ਇਸ ਤੋਂ ਇਲਾਵਾ ਜਿਹੜੀ ਭੂਮੀ ਦੀ ਸਿਹਤ ਹੈਗੀ ਆ, ਉਹ ਕਾਫੀ ਜ਼ਿਆਦਾ ਇੰਪਰੂਵ ਹੋ ਜਾਂਦੀ ਹੈਗੀ ਹੈ।
ਜੀ।
ਅਤੇ ਜਿਹੜਾ ਸਭ ਤੋਂ ਵੱਡਾ ਫਾਇਦਾ ਹੈ ਜੀ, ਉਹ ਇਹ ਹੈ ਕਿ ਜਿਹੜੀ ਸਾਡੀ ਵਾਤਾਵਰਨ ਦੇ ਵਿੱਚ ਪੋਲੂਸ਼ਨ ਹੋ ਰਿਹਾ ਸੀਗਾ, ਉਹ ਤਕਰੀਬਨ 70% ਘੱਟ ਜਾਂਦਾ ਹੈ।
ਸੋ ਆਖਰੀ ਗੱਲ ਕਿ ਅਜਿਹੇ ਸੈਮੀਨਾਰ ਕੀ ਅੱਗੇ ਤੋਂ ਵੀ ਲੱਗਦੇ ਰਹਿਣਗੇ ਔਰ ਕਿਸ ਕਿਸ ਤਰ੍ਹਾਂ ਦੇ ਮੁੱਖ ਉਦੇਸ਼ ਜਿਹੜੇ ਹੈਗੇ ਇਸ ਅਜਿਹੇ ਸੈਮੀਨਾਰਾਂ ਦੇ?
ਸੋ ਜਿੰਨਾ ਚਿਰ ਸਾਡੀ ਇਹ ਖੇਤਾਂ ਵਿੱਚ ਪਰਾਲੀ ਸਾੜਨ ਦਾ ਧੰਦਾ ਖਤਮ ਨਹੀਂ ਹੁੰਦਾ, ਓਨਾ ਤੱਕ ਅਸੀਂ ਕਿਸਾਨਾਂ ਨੂੰ ਜਾਗਰੂਕ ਕਰਦੇ ਰਹਾਂਗੇ। ਓਨਾ ਚਿਰ ਇਹ ਇੱਦਾਂ ਦੇ ਕੈਂਪ ਲੱਗੇ ਜਾਣਗੇ, ਲਾਉਂਦੇ ਰਹਾਂਗੇ ਤਾਂ ਕਿ ਕਿਸਾਨਾਂ ਨੂੰ ਜਾਗਰੂਕ ਕੀਤਾ ਜਾਵੇ।
ਅੱਜ ਦੇ ਮੌਕੇ ਕਿਸਾਨਾਂ ਨੂੰ ਕੀ ਅਪੀਲ ਕਰਦੇ ਹੈਗੇ, ਕਿਸ ਤਰ੍ਹਾਂ ਤੁਹਾਡਾ ਸਹਿਯੋਗ ਕਰਨ ਔਰ ਕਿਸ ਤਰ੍ਹਾਂ ਜਿਹੜਾ ਸਾਰਾ?
ਸੋ ਕਿਸਾਨਾਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈਗੀ ਆ ਕਿ ਇਸ ਬਾਇਓਚਾਰਕੋਲ ਟੈਕਨੀਕ ਨੂੰ ਅਪਣਾਓ ਅਤੇ ਖੇਤੀ ਖਰਚੇ ਘਟਾਓ, ਪੋਲੂਸ਼ਨ ਘਟਾਓ ਅਤੇ ਨਾਲੇ ਫਸਲਾਂ ਦਾ ਝਾੜ ਵਧਾਓ।
ਤੁਸੀਂ ਗੱਲ ਕਰ ਸੀ ਹਰੀਸ਼ ਭੰਡਾਰੀ ਨਾਲ ਗੱਲਬਾਤ ਕਰ ਲਈ, ਧੰਨਵਾਦ।